ਕੈਨੇਡਾ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਤੋਂ ਇੱਕ ਤੋਂ ਬਾਅਦ ਇੱਕ ਸਖਤ ਫੈਸਲੇ ਲਏ ਜਾ ਰਹੇ ਨੇ। ਹੁਣ ਤਾਂ ਕੈਨੇਡਾ ਦੇ ਵੱਲੋਂ ਏਅਰਪੋਰਟ ਤੋਂ ਮੋੜਨਾ ਸ਼ੁਰੂ ਕਰ ਦਿੱਤਾ ਗਿਆ। ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਏਅਰਪੋਰਟ ਤੋਂ ਮੋੜਿਆ ਜਾ ਰਿਹਾ ਹੈ ਜਾਂ ਇਸ ਵੇਲੇ ਕੈਨੇਡਾ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਬਹੁਤ ਸਾਰੇ ਲੋਕ ਚਿੰਤਾ ਦੇ ਵਿੱਚ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਕਿਹੋ ਜਿਹੀ ਸਥਿਤੀ ਹੋ ਜਾਏਗੀ। ਇੱਥੋਂ ਤੱਕ ਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਉੱਪਰ ਡਿਪੋਰਟ ਦੀ ਤਲਵਾਰ ਲਟਕੀ ਹੋਈ ਹੈ। ਉਹ ਕੌਣ ਲੋਕ ਨੇ ਜਿਨ੍ਹਾਂ ਨੂੰ ਵਾਪਸ ਵੀ ਮੁੜਨਾ ਪੈ ਸਕਦਾ? ਤਾਂ ਸਾਰੇ ਹਾਲਾਤਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਕੈਨੇਡਾ ਤੋਂ ਪੱਤਰਕਾਰ ਮਨਦੀਪ ਸਿੰਘ ਟੁੱਟ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਸਾਰੀ ਜਾਣਕਾਰੀ ਲੈਣੇ ਆ। ਤਾਂ ਮਨਦੀਪ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਬਹੁਤ-ਬਹੁਤ।
ਜੀ ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ ਤੇ Hashtag Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਨਦੀਪ ਜੀ, ਇਸ ਵੇਲੇ ਬਹੁਤ ਸਾਰੇ ਲੋਕ ਚਿੰਤਾ ਦੇ ਵਿੱਚ ਨੇ ਜਿਵੇਂ ਦੇ ਫੈਸਲੇ ਕੈਨੇਡਾ ਸਰਕਾਰ ਦੇ ਵੱਲੋਂ ਲਏ ਗਏ। ਮੈਂ ਚਾਹੁੰਦਾ ਕਿ ਇੱਕ ਵਾਰ ਹਾਲਾਤ ਦੱਸਿਓ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਸਥਿਤੀ ਕੀ ਬਣੀ ਹੋਈ ਹੈ।
ਜੀ ਬਿਲਕੁਲ, ਇਸ ਵਕਤ ਜਿਹੜਾ ਇੱਕ ਸੈਂਟੀਮੈਂਟ ਹੈ ਕੈਨੇਡਾ ਦੇ ਵਿੱਚ ਐਂਟੀ ਇਮੀਗ੍ਰੇਸ਼ਨ ਬਣਿਆ ਹੋਇਆ, ਇਹਦੇ ਵਿੱਚ ਬਹੁਤ ਵੱਡਾ ਇੱਕ ਰੋਲ ਸਿਆਸਤ ਦਾ ਵੀ ਆ, ਇੱਕ ਹੋਰ ਵੀ ਇੱਕ ਜਿਹੜੀ ਹਵਾ ਵੀ ਚੱਲੀ ਹੋਈ ਆ ਪੂਰੀ ਦੁਨੀਆ ਦੇ ਵਿੱਚ, ਉਹ ਵੀ ਅਸੀਂ ਕਹਿ ਸਕਦੇ ਉਹਦਾ ਅਸਰ ਕੈਨੇਡਾ ਤੇ ਆ। ਪਰ ਕਾਰਨ ਜੋ ਵੀ ਆ, ਇਹਦੇ ਕਰਕੇ ਜਿਹੜੇ ਬਹੁਤ ਸਖਤ ਫੈਸਲੇ ਹੋ ਰਹੇ ਨੇ। ਇਹਦੇ ਵਿੱਚ ਇਹ ਵੀ ਆ ਕਿ ਪਿਛਲੇ ਸਮੇਂ ਦੌਰਾਨ, ਖਾਸ ਕਰ ਕੋਵਿਡ ਦੇ ਦੌਰਾਨ ਤੇ ਉਸ ਤੋਂ ਬਾਅਦ ਕੈਨੇਡਾ 'ਚ ਬਹੁਤ ਵੱਡੀ ਗਿਣਤੀ ਜਿਹੜੇ ਲੋਕ ਆ ਉਹ ਕੈਨੇਡਾ ਆਏ ਆ। ਮੈਂ ਇਹ ਤਾਂ ਨਹੀਂ ਕਹੂੰਗਾ ਕਿ ਸਿਰਫ ਭਾਰਤ ਜਾਂ ਪੰਜਾਬ ਤੋਂ ਆਏ ਆ, ਹੋਰਨਾਂ ਮੁਲਕਾਂ ਤੋਂ ਵੀ ਹੋਰ ਜਿਹੜੇ ਲੋਕ ਨੇ ਉਹ ਵੀ ਕੈਨੇਡਾ ਆਏ ਨੇ। ਤੇ ਪਰ ਚਰਚਾ ਜ਼ਿਆਦਾ ਤਾਂ ਹੁੰਦੀ ਹੈ ਕਿ ਸਾਡਾ ਜਿਹੜਾ ਰੰਗ ਆ ਥੋੜ੍ਹਾ ਜਿਹਾ ਜ਼ਿਆਦਾ ਉੱਭਰ ਕੇ ਆਉਂਦਾ ਆ। ਜਿਹੜੇ ਹੋਰ ਮੁਲਕਾਂ ਦੇ ਕੁਝ ਲੋਕ ਨੇ, ਚਾਹੇ ਯੂਰਪ ਤੋਂ ਹੋਣ ਚਾਹੇ ਹੋਰਨਾਂ ਮੁਲਕਾਂ ਦੇ, ਉਹ ਵਿੱਚ ਰਲ ਮਿਲ ਜਾਂਦੇ ਆ, ਪਰ ਸਾਡੇ ਜਿਹੜੇ ਲੋਕ ਅਲੱਗ ਦਿਸਦੇ ਨੇ।
ਬਿਲਕੁਲ।
ਸੋ ਇਸ ਕਰਕੇ ਵੀ ਚਰਚਾ ਬਹੁਤੀ ਸਾਡੀ ਹੁੰਦੀ ਆ। ਸੋ ਇਸ ਕਰਕੇ ਇੱਕ ਵੈਸੇ ਵੀ ਥੋੜ੍ਹੇ ਕੰਮਕਾਰ ਘਟੇ ਹੋਏ ਆ, ਮਾਹੌਲ ਇੱਕ ਰਿਸੈਸ਼ਨ ਦਾ ਜਿਹੜਾ ਬਣਿਆ ਹੋਇਆ, ਤੇ ਜਦੋਂ ਫਿਰ ਕੰਮਕਾਰ ਘਟਦੇ ਆ ਤਾਂ ਫਿਰ ਲੋਕ ਕਾਰਨ ਲੱਭਦੇ ਆ, ਤੇ ਉਹ ਕਾਰਨ ਇਸ ਵਕਤ ਸਭ ਤੋਂ ਪਹਿਲਾਂ ਲੋਕਾਂ ਨੂੰ ਇਹੀ ਲੱਗ ਰਿਹਾ ਕਿ ਇਮੀਗ੍ਰੇਸ਼ਨ ਜਿਹੜੀ ਲੋਕ ਬਹੁਤ ਵੱਡੀ ਗਿਣਤੀ 'ਚ ਹੋਈ ਆ ਪਿਛਲੇ ਸਮੇਂ 'ਚ, ਉਹ ਇੱਕ ਵੱਡਾ ਕਾਰਨ ਆ। ਸੋ ਇਸ ਕਰਕੇ ਸਿਆਸਤ ਵੀ ਹੋ ਰਹੀ ਆ।
ਹਾਂ।
ਵੈਸੇ ਵੀ ਜਿਹੜੀ ਮੌਜੂਦਾ ਸਰਕਾਰ ਹੈ ਇਸ ਵਕਤ, ਉਹਦੀ ਰੇਟਿੰਗ ਵੀ ਇਸ ਵਕਤ ਕਾਫੀ ਡਾਊਨ ਜਾ ਰਹੀ ਹੈ, ਜਿਹੜੇ ਅਸੀਂ ਸਰਵੇ ਦੇਖ ਰਹੇ ਆ ਉਹਦਾ ਇੱਕ ਕਾਰਨ ਵੀ ਇਮੀਗ੍ਰੇਸ਼ਨ ਨੂੰ ਮੰਨਿਆ ਜਾ ਰਿਹਾ ਜਾਂ ਰਿਸੈਸ਼ਨ ਨੂੰ ਵੀ ਮੰਨਿਆ ਜਾ ਰਿਹਾ।
ਹੂੰ ਹੂੰ
ਸੋ ਕੁੱਲ ਮਿਲਾ ਕੇ ਮਾਹੌਲ ਇਸ ਤਰੀਕੇ ਦਾ ਬਣਿਆ ਹੋਇਆ ਕਿ ਸਰਕਾਰ ਮਜਬੂਰ ਹੋ ਕੇ ਇਹ ਦਿਖਾਉਣ ਲਈ ਕਿ ਉਹ ਇਮੀਗ੍ਰੇਸ਼ਨ ਦੇ ਇੰਨੇ ਪੱਖ 'ਚ ਨਹੀਂ, ਸੋ ਲਗਾਤਾਰ ਲਗ ਪ੍ਰਚਾਰ ਕੇ ਰੌਲਾ ਪਾ ਕੇ ਇਸ ਤਰੀਕੇ ਦੇ ਜਿਹੜੇ ਫੈਸਲੇ ਹੋ ਰਹੇ ਨੇ, ਜਿਹੜੇ ਤੁਸੀਂ ਲਗਾਤਾਰ ਹੁਣ ਸੁਣ ਰਹੇ ਹੋ, ਦੇਖ ਰਹੇ ਹੋ।
ਹੂੰ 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 ਮਨਦੀਪ ਜੀ, ਪਹਿਲਾਂ ਤਾਂ ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਫੈਸਲੇ ਹੋ ਰਹੇ ਨੇ, ਸ਼ਾਇਦ ਇਹਦੇ ਵਿੱਚ ਕੁਝ ਸਮਾਂ ਲੱਗੇਗਾ। ਜਿਵੇਂ ਹੁਣ ਖਬਰਾਂ ਆ ਰਹੀਆਂ ਨੇ ਕਿ ਏਅਰਪੋਰਟ ਤੋਂ ਹੀ ਮੋੜਨਾ ਸ਼ੁਰੂ ਕਰ ਦਿੱਤਾ, ਉਹ ਕੌਣ ਲੋਕ ਨੇ, ਕਿਹਨਾਂ ਨੂੰ ਏਅਰਪੋਰਟ ਤੋਂ ਵਾਪਸ ਮੋੜਿਆ ਜਾ ਰਿਹਾ?
ਜੀ ਬਿਲਕੁਲ, ਇਹ ਅੱਜ ਦਾ ਹੀ ਇੱਕ ਡਾਟਾ ਆ, ਪਿਛਲੇ ਮਹੀਨੇ ਜੁਲਾਈ ਮਹੀਨੇ ਦਾ ਡਾਟਾ ਆ ਤੇ ਅੱਜ ਹੀ ਇਹ ਖਬਰ ਬਾਹਰ ਨਿਕਲੀ ਆ। ਅਸਲ ਦੇ ਵਿੱਚ ਇਹ ਹੁੰਦਾ ਮਨਪ੍ਰੀਤ ਜੀ ਕਿ ਜਦੋਂ ਵੀ ਕੋਈ ਵਿਅਕਤੀ ਏਅਰਪੋਰਟ ਦੇ ਉਤਰਦਾ ਜਾਂ ਕਿਸੇ ਵੀ ਰਸਤੇ, ਚਾਹੇ ਜ਼ਮੀਨੀ ਬਾਰਡਰ ਤੋਂ ਚਾਹੇ ਹਵਾਈ ਜਹਾਜ਼ ਰਾਹੀਂ, ਹਵਾਈ ਏਅਰਪੋਰਟ ਰਾਹੀਂ ਕੋਈ ਵਿਅਕਤੀ ਕੈਨੇਡਾ ਦਾਖਲ ਹੁੰਦਾ, ਤਾਂ ਸਭ ਤੋਂ ਪਹਿਲਾਂ ਉਹਦਾ ਸਾਹਮਣਾ ਜਿਹੜੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਆਫੀਸਰ ਨੇ, ਜਿਹਨੂੰ ਆਪਾਂ ਇਮੀਗ੍ਰੇਸ਼ਨ ਵਾਲੇ ਵੀ ਕਹਿ ਦਿੰਦੇ ਆ, ਉਹਨਾਂ ਨਾਲ ਹੁੰਦਾ, ਤੇ ਉਹ ਸਵਾਲ ਜਵਾਬ ਕਰਦੇ ਨੇ ਵਿਅਕਤੀ ਕਿਸ ਮੰਤਵ ਨਾਲ ਆਇਆ, ਕਿਵੇਂ ਆਇਆ।
ਹੂੰ
ਸੋ ਕਈ ਵਾਰ ਆਪਾਂ ਮੰਨ ਲੈਂਦੇ ਹਾਂ ਕਿ ਜੇ ਵੀਜ਼ਾ ਮਿਲ ਗਿਆ ਤੇ ਹੁਣ ਸਾਡਾ ਗਰੰਟਡ ਆ ਵੀ ਅਸੀਂ ਕੈਨੇਡਾ ਐਂਟਰ ਕਰ ਸਕਾਂਗੇ, ਪਰ ਇਹਨਾਂ ਆਫੀਸਰ ਦੇ ਕੋਲ ਵੀ ਅਧਿਕਾਰ ਹੁੰਦੇ ਆ ਕਿ ਜੇ ਉਹਨਾਂ ਨੂੰ ਲੱਗੇ ਵੀ ਇਸ ਵਿਅਕਤੀ ਨੇ ਕੁਝ ਗਲਤ ਕਰਕੇ ਜਾਂ ਕੁਝ ਗਲਤ ਦਿਖਾ ਕੇ ਇਹ ਵੀਜ਼ਾ ਹਾਸਲ ਕੀਤਾ, ਜਾਂ ਉਹਨੂੰ ਲੱਗੇ ਵੀ ਇਹ ਵਿਜ਼ਟਰ ਵੀਜ਼ੇ ਤੇ ਘੁੰਮਣ ਫਿਰਨ ਲਈ ਆਇਆ ਪਰ ਇਹਨੇ ਵਾਪਸ ਨਹੀਂ ਜਾਣਾ, ਵੀ ਇਹਦੇ ਇਰਾਦੇ ਹੋਰ ਨੇ, ਤਾਂ ਉਹ ਐਂਟਰੀ ਡਿਨਾਈਡ ਕਰਕੇ ਏਅਰਪੋਰਟ ਤੋਂ ਵਾਪਸ ਮੋੜ ਸਕਦੇ ਆ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਮਾਮਲੇ ਦੀ ਗਿਣਤੀ ਵਧੀ ਆ।
ਹੂੰ
ਜੁਲਾਈ ਮਹੀਨੇ ਵਿੱਚ ਹੀ ਪੰਜ ਹਜ਼ਾਰ ਅੱਠ ਸੌ ਪੈਂਤੀ ਲੋਕਾਂ ਨੂੰ ਕੈਨੇਡਾ ਦੇ ਵੱਖ-ਵੱਖ ਏਅਰਪੋਰਟ ਤੋਂ ਵਾਪਸ ਮੋੜਿਆ ਗਿਆ। ਹਾਲਾਂਕਿ ਇਹ ਪਹਿਲਾਂ ਵੀ ਮੋੜਿਆ ਜਾਂਦਾ ਸੀ, ਕੋਈ ਨਵੀਂ ਗੱਲ ਨਹੀਂ।
ਹੂੰ
ਜਿਹੜੀ ਪਹਿਲਾਂ ਦੀ ਔਸਤ ਉਹ ਸੈਂਤੀ ਸੌ ਸਤਾਈ ਦੇ ਆਸ-ਪਾਸ ਬਣਦੀ ਆ, ਪਰ ਜੁਲਾਈ ਮਹੀਨੇ 'ਚ ਅਚਾਨਕ ਵਾਧਾ ਹੋਇਆ।
ਹਾਂ
ਸੋ ਇਹ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਜੋ ਸਰਕਾਰ ਲਗਾਤਾਰ ਸਖਤੀਆਂ ਕਰ ਰਹੀ ਆ ਉਹਦਾ ਇਹ ਅਸਰ ਦਿਖਾਈ ਦੇ ਰਿਹਾ।
ਹਾਂ
ਇਸ ਤੋਂ ਪਹਿਲਾਂ ਵੀ ਤੁਸੀਂ ਸੁਣਿਆ ਹੋਣਾ ਕਿ ਇੱਕ ਚਰਚਾ ਚੱਲੀ ਸੀ ਕਿ ਮੌਂਟਰੀਅਲ ਦੇ ਏਅਰਪੋਰਟ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਜਾਂ ਤਾਂ ਅਸਾਈਲਮ ਜਿਹੜਾ ਅਪਲਾਈ ਕਰਨ ਲਈ ਮਜਬੂਰ ਕੀਤਾ ਜਾਂਦਾ ਜਾਂ ਵਾਪਸ ਭੇਜਿਆ ਜਾਂਦਾ।
ਹੂੰ ਹੂੰ
ਚਾਰ ਚਾਰ ਪੰਜ ਪੰਜ ਘੰਟੇ ਉੱਥੇ ਲੋਕਾਂ ਨੂੰ ਜਿਹੜਾ ਉਹ ਖੱਜਲ ਖੁਆਰ ਹੋਣਾ ਪੈ ਰਿਹਾ।
ਹਾਂ
ਤੇ ਉਸ ਤੋਂ ਬਾਅਦ ਹੁਣ ਜਿਹੜੀ ਇਹ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਆ, ਸੋ ਇਹ ਤੋਂ ਲੱਗਦਾ ਕਿ ਜਿਹੜੇ ਕੈਨੇਡਾ ਦੇ ਐਂਟਰੀ ਦੇ ਰਸਤੇ ਆ ਹੁਣ ਉੱਥੇ ਵੀ ਸਖਤੀ ਹੋਰ ਕੀਤੀ ਜਾ ਰਹੀ
ਹੂੰ ਹੂੰ ਮਨਦੀਪ ਜੀ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਅਸਰ ਉਹਨਾਂ ਤੇ ਹੋਣਾ ਜਿਹੜੇ ਲੋਕ ਵਿਜ਼ਟਰ ਵੀਜ਼ਾ ਲੈ ਕੇ ਆ ਜਾਂਦੇ ਸੀਗੇ, ਉੱਥੇ ਜਾ ਕੇ ਵਰਕ ਪਰਮਿਟ ਜਿਹੜਾ ਅਪਲਾਈ ਕਰ ਲੈਂਦੇ ਸੀਗੇ। ਇੱਕ ਵਧੀਆ ਰਾਹ ਹੈਗਾ ਸੀਗਾ ਕਿ ਵਿਜ਼ਟਰ ਵੀਜ਼ੇ ਦੇ ਉੱਪਰ ਪਹੁੰਚ ਜਾਂਦੇ ਸੀਗੇ। ਹੁਣ ਇਹ ਲੋਕਾਂ ਦੇ ਲਈ ਰਾਹ ਕੀ ਬਚਿਆ, ਜਾਂ ਜਿਹੜੇ ਲੋਕ ਇਸ ਵੇਲੇ ਵਿਜ਼ਟਰ ਵੀਜ਼ੇ ਤੇ ਉੱਥੇ ਗਏ ਹੋਏ ਨੇ ਉਹਨਾਂ ਦੇ ਕੋਲ ਆਪਸ਼ਨ ਕੀ ਹੈਗੀ ਹੈ?
ਆ। ਨਹੀਂ, ਪਹਿਲਾਂ ਇਹਦੇ ਵਿੱਚ ਮੈਂ ਐਡ ਕਰਦਾ ਥੋੜਾ ਜਿਹਾ ਵੀ ਜਿਹੜੇ ਵਾਪਸ ਮੋੜੇ ਗਏ ਨੇ ਉਹਦੇ ਵਿੱਚ ਵਿਜ਼ਟਰ ਵੀਜ਼ੇ ਵਾਲੇ ਤਾਂ ਹੈਗੇ ਹੀ ਨੇ, ਪਰ ਕਈ ਵਾਰ ਜਿਹੜੇ ਉਹ ਵਰਕ ਪਰਮਿਟ ਤੇ ਈਵਨ ਸਟੱਡੀ ਪਰਮਿਟ ਜਿਹੜੇ ਆ ਉਹਨਾਂ ਉਹ ਹੋਲਡਰ ਵੀ ਜਿਹੜੇ ਵਾਪਸ ਕੀਤੇ ਜਾਂਦੇ ਆ।
ਹੂੰ
ਸੋ ਇਹ ਇਹ ਵੀ ਕੋਈ ਨਵੀਂ ਗੱਲ ਨਹੀਂ, ਪਹਿਲਾਂ ਵੀ ਅਸੀਂ ਕਈ ਵਾਰ ਇਹ ਗੱਲਾਂ ਸੁਣੀਆਂ ਨੇ ਕਿ ਕਈ ਵਾਰ ਜਦੋਂ ਇੰਟਰਵਿਊ ਕੀਤਾ ਜਾਂਦਾ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ, ਕਈ ਵਾਰ ਉਹਨਾਂ ਨੂੰ ਸ਼ੱਕ ਪੈ ਜਾਂਦਾ ਵੀ ਇਸ ਬੱਚੇ ਦੀ ਜਿਹੜੀ ਇੰਗਲਿਸ਼ ਉਨੀ ਵਧੀਆ ਨਹੀਂ ਤੇ ਇੰਨੇ ਬੈਂਡ ਲੈ ਕੇ ਕਿਵੇਂ ਆ ਗਿਆ।
ਹੂੰ ਹਾਂ ਹੂੰ
ਸੋ ਇੱਦਾਂ ਦੇ ਇੰਸੀਡੈਂਟ ਵੀ ਹੋਏ ਨੇ। ਸੋ ਹੁਣ ਵੀ ਜਿਹੜੇ ਇਹ ਪੰਜ ਹਜ਼ਾਰ ਅੱਠ ਸੌ ਪੈਂਤੀ ਕੇਸ ਆਏ ਨੇ ਜੁਲਾਈ ਮਹੀਨੇ ਦੇ, ਇਹਦੇ ਵਿੱਚ ਵਰਕ ਪਰਮਿਟ ਵਾਲੇ ਵੀ ਸੀਗੇ, ਉਹਨਾਂ ਦੀ ਵੀ ਜਦੋਂ ਉਹਨਾਂ ਨੇ ਕੋਈ ਜਾਂਚ ਘੋਖ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਮੋੜਿਆ ਗਿਆ, ਤੇ ਉਹਦੇ ਵਿੱਚ ਸਟੱਡੀ ਪਰਮਿਟ ਵਾਲੇ ਵੀ ਸੀਗੇ।
ਹੂੰ ਹੂੰ
ਸੋ ਜਿਹੜੀ ਗੱਲ ਵਿਜ਼ਟਰ ਵੀਜ਼ੇ ਦੀ ਰਹੀ ਆ ਜੀ, ਉਹਦੇ ਉੱਤੇ ਪਹਿਲਾਂ ਤੋਂ ਬਹੁਤ ਸਾਰੇ ਲੋਕ ਇੱਥੇ ਮੰਗ ਕਰਦੇ ਰਹੇ ਆ ਕਿ ਇਹ ਜਿਹੜੇ ਲੋਕ ਘੁੰਮਣ ਆਉਂਦੇ ਨੇ ਉਹ ਘੁੰਮ ਫਿਰ ਕੇ ਵਾਪਸ ਚਲੇ ਜਾਇਆ ਕਰਨ।
ਹੂੰ
ਪਰ ਜਿਹੜੀ ਇਹ ਪਾਲਿਸੀ ਸੀ ਮਨਦੀਪ ਜੀ, ਇਹ ਥੋੜਾ ਜਿਹਾ ਇਹ 'ਚ ਕਨਫਿਊਜ਼ਨ ਬਹੁਤ ਜ਼ਿਆਦਾ ਹਾਲੇ ਵੀ ਹੈਗੀ ਆ, ਕਿਉਂਕਿ ਕੋਵਿਡ ਦੇ ਦੌਰਾਨ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਜਦੋਂ ਕੈਨੇਡਾ ਦੇ ਵਿੱਚ ਕਾਮਿਆਂ ਦੀ ਬਹੁਤ ਘਾਟ ਆ ਗਈ ਸੀ ਜਾਂ ਲੋਕ ਇੱਥੇ ਫਸ ਗਏ ਸੀ, ਟਰੈਵਲ ਬੰਦ ਹੋ ਗਿਆ ਸੀਗਾ, ਫਲਾਈਟਾਂ ਨਹੀਂ ਚੱਲ ਰਹੀਆਂ ਸੀਗੀਆਂ, ਤਾਂ ਲੋਕ ਕਈ ਕਈ ਮਹੀਨਿਆਂ ਤੱਕ ਇੱਥੇ ਫਸੇ ਰਹੇ।
ਹਾਂ
ਉਦੋਂ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਜਿਹੜੇ ਵਿਜ਼ਟਰ ਆਏ ਹੋਏ ਨੇ ਕੰਮ ਕਰ ਸਕਦੇ ਨੇ, ਵਰਕ ਪਰਮਿਟ ਲਈ ਅਪਲਾਈ ਕਰ ਸਕਦੇ ਨੇ। ਪਰ ਉਸ ਤੋਂ ਪਹਿਲਾਂ ਵੀ ਲੋਕ ਕਰ ਰਹੇ ਸੀ, ਲੋਕ ਅੱਜ ਵੀ ਕਰ ਰਹੇ ਨੇ, ਪਰ ਉਹ ਜਿਹੜੀ ਪਾਲਿਸੀ ਸੀਗੀ ਵੀ ਹਰ ਕੋਈ ਕਰ ਸਕਦਾ ਆ, ਉਹ ਥੋੜੀ ਜਿਹੀ ਇਸ ਵਕਤ ਬੰਦ ਹੋ ਗਈ।
ਹੂੰ
ਹੁਣ ਕੈਨੇਡਾ ਦੇ ਵਿੱਚ ਕੋਈ ਅਪਲਾਈ ਨਹੀਂ ਕਰ ਸਕਦਾ।
ਪਰ ਇੱਕ ਹੋਰ ਰਸਤਾ ਹੁੰਦਾ ਹੈ ਵੀ ਤੁਸੀਂ ਬਾਰਡਰ ਤੇ ਜਾ ਕੇ ਵਰਕ ਪਰਮਿਟ ਲੈ ਸਕਦੇ ਹੋ। ਉਹਦੇ ਸੰਬੰਧੀ ਹਲੇ ਕਨਫਿਊਜ਼ਨ ਹੈਗੀ ਆ, ਕੁਝ ਲੋਕਾਂ ਦਾ, ਕੁਝ ਮਾਹਰ ਕਹਿੰਦੇ ਆ ਵੀ ਉਹਦੇ ਤੇ ਹਲੇ ਰੋਕ ਨਹੀਂ ਲਾਈ ਗਈ, ਪਰ ਇਹ ਸੁਣਨ ਚ ਆ ਰਿਹਾ ਸਖਤੀ ਉੱਥੇ ਵੀ ਬਹੁਤ ਆ।
ਹਾਂ। ਹੂੰ
ਉੱਥੇ ਵੀ ਬਹੁਤ ਸਾਰੇ ਆਫੀਸਰ ਦੇ ਵੱਲੋਂ ਜਿਹੜਾ ਮੌਕੇ ਤੇ, ਕਿਉਂਕਿ ਉੱਥੇ ਫੈਸਲਾ ਜਿਹੜਾ ਮੌਕੇ ਤੇ ਹੁੰਦਾ ਤੇ ਮੌਕੇ ਤੇ ਰਿਮੂਵਲ ਦੇ ਆਰਡਰ ਉੱਥੇ ਦਿੱਤੇ ਜਾ ਸਕਦੇ।
ਹੂੰ ਹੂੰ ਇਸ ਵੇਲੇ ਫਿਰ ਜਿਹੜੇ ਸਟੂਡੈਂਟ ਆਏ ਹੋਏ ਨੇ ਉਹਨਾਂ ਨੂੰ ਲੈ ਕੇ ਵੀ, ਕੰਮ ਨੂੰ ਲੈ ਕੇ ਵੀ ਬੜੀਆਂ ਸਾਰੀਆਂ ਖਬਰਾਂ ਆਉਂਦੀਆਂ ਨੇ ਕਿ ਕੰਮ ਵੀ ਸਟੂਡੈਂਟ ਨੂੰ ਨਹੀਂ ਮਿਲਦਾ, ਜਿਵੇਂ ਕਹਤਾ ਕਿ ਅਸਥਾਈ ਜਿਹੜੇ ਨੇ ਉਹਨਾਂ ਦੀ ਅਸੀਂ ਗਿਣਤੀ ਵੀ ਘੱਟ ਕਰ ਰਹੇ ਹਾਂ, ਉਹਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਕੈਨੇਡਾ 'ਚ?
ਇਹ ਇਸ ਵਕਤ ਸਭ ਤੋਂ ਵੱਡਾ ਇਸ਼ੂ ਇੱਥੇ ਬਣਿਆ ਹੋਇਆ। ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਜਿਹੜੇ ਇਸ ਵਕਤ ਕੈਨੇਡਾ ਭਰ 'ਚ ਰੋਸ ਪ੍ਰਦਰਸ਼ਨ ਚੱਲ ਰਹੇ ਆ, ਪ੍ਰੋਟੈਸਟ ਚੱਲ ਰਹੇ ਆ, ਜਿਹੜੇ ਪੰਜਾਬ ਤੋਂ ਪੜ੍ਹਨ ਆਏ ਨੌਜਵਾਨ ਸੀ ਜੋ ਹੁਣ ਵਰਕ ਪਰਮਿਟ ਤੇ ਆ, ਤੇ ਵਰਕ ਪਰਮਿਟ ਉਹਨਾਂ ਦੇ ਜਾਂ ਖਤਮ ਹੋ ਰਹੇ ਨੇ, ਖਤਮ ਹੋ ਚੁੱਕੇ ਨੇ, ਹਾਲੇ ਤੱਕ ਪੀਆਰ ਨਹੀਂ ਹੋਈ।
ਹੂੰ ਹੂੰ
ਈਵਨ ਕਈਆਂ ਦੀ ਹਾਲੇ ਤੱਕ ਫਾਈਲ ਵੀ ਨਹੀਂ ਲੱਗ ਸਕੀ ਕਿਉਂਕਿ ਪੁਆਇੰਟ ਬਹੁਤ ਉੱਪਰ ਚੱਲ ਗਿਆ।
ਹੂੰ
ਸੋ ਉਹਨਾਂ ਵੱਲੋਂ ਵਰਕ ਪਰਮਿਟ ਐਕਸਟੈਂਸ਼ਨ ਲਈ ਜਿਹੜਾ ਉਹ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਪ੍ਰੋਟੈਸਟ ਚੱਲ ਰਹੇ ਨੇ ਬਰੈਂਪਟਨ ਦੇ ਵਿੱਚ, ਹੋਰ ਨਾ ਕਈ ਸੂਬਿਆਂ ਵਿੱਚ।
ਹੂੰ
ਜਿਹੜੇ ਅਚਾਨਕ ਤੇਜ਼ੀ ਨਾਲ ਇੱਕਦਮ ਕਾਨੂੰਨਾਂ 'ਚ ਬਦਲਾਅ ਹੋਇਆ, ਉਹਨੂੰ ਲੈ ਕੇ ਬਹੁਤ ਸਾਰੇ ਲੋਕ ਫਸ ਗਏ ਆ। ਇੱਕ ਚਰਚਾ ਤੁਸੀਂ ਸੁਣੀ ਹੋਣੀ ਆਮ ਤੌਰ ਤੇ ਹੁਣ ਹਰ ਮੀਡੀਆ 'ਚ ਚੱਲਦੀ ਹੈ, ਇੱਥੇ ਕੈਨੇਡਾ 'ਚ ਵੀ ਚਰਚਾ ਹੋਈ, ਆਪਣੇ ਪੰਜਾਬੀ ਮੀਡੀਆ 'ਚ ਵੀ ਹੋਈ ਕਿ ਸੱਤਰ ਹਜ਼ਾਰ ਜਿਹੜੇ ਸਟੂਡੈਂਟ ਨੇ ਉਹ ਡੈਪੂਟੇਸ਼ਨ ਫੇਸ ਕਰ ਸਕਦੇ ਨੇ, ਕਿਉਂਕਿ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਤੇ ਉਹਨਾਂ ਦੇ ਜਿਹੜੇ ਅੱਗੇ ਪੀਆਰ ਦਾ ਕੋਈ ਚਾਂਸ ਨਹੀਂ ਲੱਗ ਰਿਹਾ।
ਹਾਂ ਹਾਂ
ਪਰ ਇਹ ਜਿਹੜੀ ਗਿਣਤੀ ਇਸ ਸਾਲ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਇਹ ਸੱਤਰ ਹਜ਼ਾਰ ਨਹੀਂ, ਕੁਝ ਲੋਕਾਂ ਦਾ ਦਾਅਵਾ ਕਿ ਇੱਕ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਬਣਦੀ ਆ, ਜਿਨ੍ਹਾਂ ਦੇ ਇਸ ਦਸੰਬਰ ਤੱਕ ਜਿਹੜੇ ਆ ਵਰਕ ਪਰਮਿਟ ਜਿਹੜੇ ਮੁੱਕ ਜਾਣਗੇ।
ਹੂੰ
ਤੇ ਜਾਂ ਤਾਂ ਫਿਰ ਉਹ ਕੋਈ ਹੀਲਾ ਵਸੀਲਾ ਕਰਨਗੇ ਜੇ ਉਹਨਾਂ ਨੂੰ ਕੋਈ ਐਲ ਐਮ I ਮਿਲਦੀ ਆ, ਪਰ ਐਲ ਐਮ ਆਈਆਂ ਵੀ ਹੁਣ ਇੰਨੀਆਂ ਸੌਖੀਆਂ ਨਹੀਂ ਮਿਲਣੀਆਂ ਤੇ ਐਕਸਟੈਂਸ਼ਨ ਵੀ ਇੰਨੀ ਸੌਖੀ ਨਹੀਂ ਮਿਲਣੀ।
ਹਾਂ ਹੂੰ ਹਾਂ
ਸੋ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਸਾਰੇ ਡਿਪੋਰਟ ਹੋਣਗੇ, ਬਹੁਤ ਸਾਰੇ ਹੀਲਾ ਵਸੀਲਾ ਕਰ ਵੀ ਸਕਦੇ ਆ, ਪਰ ਫਿਰ ਵੀ ਇੱਕ ਬਹੁਤ ਵੱਡੀ ਗਿਣਤੀ ਹੈਗੀ ਆ ਜਿਨ੍ਹਾਂ ਨੂੰ ਹੋ ਸਕਦਾ ਕਿ ਛੱਡ ਕੇ ਜਾਣਾ ਪਵੇ ਜਾਂ ਫਿਰ ਕੋਈ ਹੋਰ ਹੀਲਾ ਵਸੀਲਾ ਵਰਤਣਾ ਪਵੇ।
ਹਾਂ ਹੂੰ ਹਾਂ
ਇੱਕ ਹੋਰ ਵੀ ਖਬਰ ਚਰਚਾ ਵਿੱਚ ਹੈ ਕਿ ਬਹੁਤ ਸਾਰੇ ਹੁਣ ਜਿਹੜੇ ਇੱਧਰੋਂ ਨੌਜਵਾਨ ਨੇ ਜਿਨ੍ਹਾਂ ਦੇ ਵਰਕ ਪਰਮਿਟ ਮੁੱਕ ਚੁੱਕੇ ਨੇ, ਮੁੱਕਣ ਵਾਲੇ ਨੇ, ਉਹ ਬਾਰਡਰ ਕ੍ਰਾਸ ਕਰਕੇ ਅਮਰੀਕਾ ਜਾ ਰਹੇ ਨੇ।
ਹੂੰ
ਸੋ ਉਹ ਵੀ ਇੱਕ ਇਸ ਵਕਤ ਕਾਫੀ ਟ੍ਰੈਂਡਿੰਗ ਵਿੱਚ ਨਿਊਜ਼ ਚੱਲ ਰਹੀ ਹੈ, ਔਰ ਇਹ ਸਿਰਫ ਨਿਊਜ਼ ਨਹੀਂ ਹੈ, ਵਾਕਈ ਜਾ ਵੀ ਰਹੇ ਨੇ।
ਅੱਛਾ। ਹੂੰ ਹਾਂ ਹਾਂ ਇਹਦਾ ਕੀ ਰਸਤਾ ਹੈਗਾ ਮਨਦੀਪ ਜੀ, ਇੱਕ ਵਾਰ ਦੱਸਿਓ ਕਿ ਜਿਨ੍ਹਾਂ ਦਾ ਵਰਕ ਪਰਮਿਟ ਹੁਣ ਖਤਮ ਹੋ ਗਿਆ ਉਹਨਾਂ ਦਾ ਐਕਸਟੈਂਡ ਨਹੀਂ ਹੋਏਗਾ ਵਰਕ ਪਰਮਿਟ?
ਇਹਦੇ ਵਿੱਚ ਹੁਣ ਪਿੱਛੇ ਇੱਕ ਪਾਲਿਸੀ ਕੀਤੀ ਆ ਜੀ ਕਿ ਜੇ ਕਿਸੇ ਨੂੰ ਕੋਈ ਪ੍ਰੋਵਿੰਸ ਸਪੋਰਟ ਕਰਦੀ ਆ, ਜੇ ਉਹ ਪੀਐਨਪੀ ਕਿਤੇ ਟਾਰਗੇਟ ਕਰ ਰਿਹਾ ਵਾ, ਤਾਂ ਉਹਦੇ ਵਿੱਚ ਜੇ ਪ੍ਰੋਵਿੰਸ ਕੋਈ ਸਪੋਰਟ ਲੈਟਰ ਦਿੰਦੀ ਹੈ ਉਹਦੇ ਵਿੱਚ ਉਸ ਨੌਜਵਾਨ ਨੂੰ, ਤਾਂ ਫੈਡਰਲ ਉਸ ਦਾ ਵਰਕ ਪਰਮਿਟ ਐਕਸਟੈਂਡ ਕਰ ਸਕਦੀ ਆ।
ਹਾਂ
ਪਰ ਉਹਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਮੈਨੂੰ ਲੱਗਦਾ ਕਿ ਸਪੋਰਟ ਨਹੀਂ ਮਿਲਣੀ ਜਿੰਨੀ ਵੱਡੀ ਗਿਣਤੀ ਇਸ ਵਕਤ ਸਾਡੇ ਸਾਹਮਣੇ ਨਜ਼ਰ ਆ ਰਹੀ ਹੈ।
ਹਾਂ
ਸੋ ਇਸੇ ਕਰਕੇ ਮੈਂ ਕਹਿ ਰਿਹਾ ਕਿ ਸਾਰੇ ਸਾਰੇ ਤਾਂ ਨਹੀਂ ਜਾਣਗੇ, ਪਰ ਹੋ ਸਕਦਾ ਵੀ ਕਈਆਂ ਨੂੰ ਵੱਡੀ ਗਿਣਤੀ 'ਚ ਇਹ ਚੀਜ਼ ਦਾ ਫੇਸ ਕਰਨਾ ਪਵੇ।
ਹਾਂ ਜਿਸ ਹਾਂ ਹੂੰ ਜਿਵੇਂ ਫਿਰ ਨੌਜਵਾਨਾਂ ਨੇ ਅਮਰੀਕਾ ਵੱਲ ਰੁਖ ਕੀਤਾ ਤਾਂ ਅਮਰੀਕਾ ਦੇ ਵੱਲੋਂ ਵੀ ਕੋਈ ਸਖਤੀ ਕੀਤੀ ਗਈ ਹੈ?
ਜੀ, ਅਮਰੀਕਾ ਤੋਂ ਵੀ ਪਿਛਲੇ ਦਿਨੀ ਡਾਟਾ ਸਾਹਮਣੇ ਆਇਆ ਸੀ ਕਿ ਕੈਨੇਡਾ ਵਾਲੇ ਪਾਸਿਓਂ ਬਾਰਡਰ ਕ੍ਰਾਸ ਕਰਨ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ, ਪਰ ਇਹ ਇੱਕ ਸਮਝਣ ਵਾਲੀ ਗੱਲ ਇੱਥੇ ਇਹ ਹੈ ਕਿ ਕੈਨੇਡਾ ਤੇ ਅਮਰੀਕਾ ਆਪਸ ਦੇ ਵਿੱਚ ਬਹੁਤ ਸਾਰਾ ਡਾਟਾ ਸ਼ੇਅਰ ਕਰਦੇ ਆ ਤੇ ਇੱਕ ਸੰਧੀ ਵੀ ਹੋਈ ਹੋਈ ਆ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਕਿ ਜੇਕਰ ਕੋਈ ਵਿਅਕਤੀ ਪਹਿਲਾਂ ਕੈਨੇਡਾ 'ਚ ਐਂਟਰ ਕਰਦਾ ਆ ਤੇ ਬਾਅਦ 'ਚ ਅਮਰੀਕਾ ਜਾ ਕੇ ਅਸਾਈਲਮ ਦਾ ਕੇਸ ਲਾਉਂਦਾ, ਕਿਉਂਕਿ ਉੱਥੇ ਰਸਤਾ ਹੋਰ ਕੋਈ ਨਹੀਂ, ਅਸਾਈਲਮ ਦਾ ਕੇਸ ਹੀ ਤਕਰੀਬਨ ਤਕਰੀਬਨ ਲਾਉਣਾ ਪੈਣਾ ਹੈ, ਤਾਂ ਉਹਨਾਂ ਦਾ ਕੇਸ ਉੱਥੇ ਪ੍ਰਵਾਨ ਨਹੀਂ ਚੜ੍ਹੇਗਾ, ਕਿਉਂਕਿ ਉਹਨਾਂ ਨੂੰ ਜੇ ਉਹਨਾਂ ਦੇ ਫਿੰਗਰਪ੍ਰਿੰਟ ਕੈਨੇਡਾ 'ਚ ਹੋਏ ਹੋਏ ਆ ਤਾਂ ਉਹ ਰਿਕਾਰਡ ਉਹਨਾਂ ਕੋਲ ਹੋਏਗਾ ਵੀ ਇਹ ਪਹਿਲਾਂ ਕੈਨੇਡਾ ਤੋਂ ਅਮਰੀਕਾ ਆਇਆ।
ਹਾਂ ਹਾਂ ਹੂੰ ਰਾਈਟ ਹਾਂ ਹਾਂ
ਉਸੇ ਤਰੀਕਾ ਜੇ ਕੋਈ ਅਮਰੀਕਾ ਤੋਂ ਕੈਨੇਡਾ ਆਉਂਦਾ ਹੈ ਤਾਂ ਉਹਨਾਂ ਵੀ ਇੱਥੇ ਕੇਸ ਅਸਾਈਲਮ ਦਾ ਸਿਰੇ ਨਹੀਂ ਚੜ੍ਹੇਗਾ। ਸੋ ਉੱਥੇ ਜਾ ਕੇ ਵੀ ਰਸਤਾ ਕੋਈ ਉਹਨਾਂ ਲਈ ਸੌਖਾ ਨਹੀਂ।
ਹਾਂ ਹੂੰ ਜਾਣੀ ਕਿ ਔਖਾ ਹੋ ਗਿਆ ਕੈਨੇਡਾ ਦੇ ਵਿੱਚ ਕੰਮ। ਜਿਵੇਂ ਫਿਰ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਜਿਹੜੀ ਤੁਸੀਂ ਗਿਣਤੀ ਦੱਸੀ ਹੈ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕਿਹੜੇ ਨੇ ਜਿਹੜੇ ਵਿਜ਼ਟਰ ਵੀਜ਼ਾ ਤੇ ਆਏ ਸੀਗੇ ਔਰ ਵਰਕ ਪਰਮਿਟ ਲਿਆ ਹੋਇਆ ਸੀਗਾ ਇਹਨਾਂ ਨੇ?
ਨਹੀਂ, ਜਿਹੜੇ ਇਹ ਇੱਕ ਲੱਖ ਤੀਹ ਹਜ਼ਾਰ ਦੀ ਗੱਲ ਚੱਲ ਰਹੀ ਹੈ ਜਾਂ ਸੱਤਰ ਹਜ਼ਾਰ ਦੀ ਗੱਲ ਚੱਲ ਰਹੀ ਆ, ਇਹ 'ਚ ਵੱਡੀ ਗਿਣਤੀ ਤਕਰੀਬਨ ਤਕਰੀਬਨ ਸਾਰੀ ਇਹ ਇੰਟਰਨੈਸ਼ਨਲ ਸਟੂਡੈਂਟ ਹੀ ਨੇ ਜੋ ਪਹਿਲਾਂ ਸਟੂਡੈਂਟ ਵਜੋਂ ਆਏ ਸੀ, ਬਾਅਦ 'ਚ ਉਹਨਾਂ ਨੇ ਵਰਕ ਪਰਮਿਟ ਲਿਆ।
ਹਾਂ ਹੂੰ
ਵਿੱਚ ਕਈਆਂ ਨੂੰ ਐਕਸਟੈਂਸ਼ਨਾਂ ਵੀ ਮਿਲਦੀਆਂ ਰਹੀਆਂ, ਕੋਵਿਡ ਦੇ ਦੌਰਾਨ ਸਰਕਾਰ ਐਕਸਟੈਂਡ ਕਰਦੀ ਰਹੀ ਹੈ ਵਰਕ ਪਰਮਿਟ, ਤੇ ਉਹਦੇ ਦੌਰਾਨ ਬਹੁਤ ਸਾਰੇ ਪੀ ਆਰ ਵੀ ਹੋ ਗਏ, ਇਹ ਨਹੀਂ ਵੀ ਕੋਈ ਪੀ ਆਰ ਨਹੀਂ ਹੋਇਆ, ਪਰ ਉਸ ਤੋਂ ਬਾਅਦ ਹੁਣ ਅਚਾਨਕ ਜਦੋਂ ਪੁਆਇੰਟ ਬਹੁਤ ਉੱਪਰ ਚੱਲ ਗਏ ਤਾਂ ਫਿਰ ਕੋਈ ਬੱਸ ਨਹੀਂ ਚੱਲਿਆ ਕਿਸੇ ਦਾ।
ਹੂੰ ਹਾਂ
ਸੋ ਵੱਡੀ ਗਿਣਤੀ ਤਾਂ ਜਿਹੜੇ ਉਹੀ ਨੌਜਵਾਨ ਹੈ ਜਿਹੜੇ ਇੱਥੇ ਪੜ੍ਹਨ ਆਏ ਸੀ।
ਹੂੰ ਦੀਪ ਜੀ, ਤੁਸੀਂ ਤਾਂ ਇਹ ਸਾਰੇ ਮਸਲੇ ਨੂੰ ਬੜੇ ਡੂੰਘਾਈ ਦੇ ਨਾਲ ਐਨਾਲਿਸਿਸ ਕੀਤਾ ਹੋਵੇਗਾ। ਜਿਹੜਾ ਬੱਚਾ ਅੱਜ ਪੰਜਾਬ ਤੋਂ ਜਾਂ ਇੰਡੀਆ ਦੇ ਕਿਸੇ ਵੀ ਸੂਬੇ ਤੋਂ ਕੈਨੇਡਾ ਦੇ ਲਈ ਜਾ ਰਿਹਾ ਹੈ, ਉਹ ਸਟੱਡੀ ਕਰੇਗਾ, ਉਸ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲੇਗਾ, ਉਸ ਤੋਂ ਬਾਅਦ ਉਹਦਾ ਫਿਊਚਰ ਕੀ ਹੈ? ਕਿ ਪੀਆਰ ਤੱਕ ਜਾ ਪਾਏਗਾ ਜਾਂ ਫਿਰ ਕਿ ਜਾਂ ਔਖ ਹੋ ਜਾਏਗੀ?
ਤਾਂ ਇਹਦੇ ਸੰਬੰਧੀ ਜੇ ਅਸੀਂ ਹੁਣ ਕੁਝ ਕਹੀਏ ਤਾਂ ਮੈਨੂੰ ਲੱਗਦਾ ਵੀ ਕੋਈ ਵੀ ਬੰਦਾ ਕੁਝ ਨਹੀਂ ਕਹਿ ਸਕਦਾ।
ਹੂੰ
ਕੱਲ੍ਹ ਦੀ ਇਹ ਗੱਲ ਹੈ ਜੀ ਕਿ ਜਿਹੜੀਆਂ ਕੈਨੇਡਾ 'ਚ ਇੱਕ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦੀ ਇੱਕ ਪ੍ਰੋਪਰ ਇੱਕ ਸੰਸਥਾ ਬਣੀ ਹੋਈ ਹੈ, ਯੂਨੀਵਰਸਿਟੀਜ਼ ਆਫ ਕੈਨੇਡਾ।
ਹਾਂ
ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜਾ ਟਾਰਗੇਟ ਇੱਕ ਸੈੱਟ ਕੀਤਾ ਸੀ, ਕੈਪ ਲਾਇਆ ਸੀ, ਗਿਣਤੀ ਘਟਾਈ ਸੀ ਵੀ ਇਸ ਸਾਲ ਅਸੀਂ ਇੰਨੇ ਹੀ ਸਟੂਡੈਂਟ ਨੂੰ ਵੀਜ਼ਾ ਦੇਣਾ ਸਰਕਾਰ ਨੇ।
ਹੂੰ
ਇਹ ਯੂਨੀਵਰਸਿਟੀਜ਼ ਨੇ ਚਿੰਤਾ ਜਤਾਈ ਹੈ ਕਿ ਉਦੋਂ ਵੀ ਘੱਟ ਗਿਣਤੀ ਵਿੱਚ ਸਾਨੂੰ ਲੱਗਦਾ ਆ ਕਿ ਸਟੂਡੈਂਟ ਆ ਰਹੇ ਨੇ, ਕਿਉਂਕਿ ਸਤੰਬਰ ਦਾ ਜਿਹੜਾ ਇਨਟੇਕ ਹੁਣ ਸ਼ੁਰੂ ਹੋ ਰਿਹਾ, ਅੱਜ ਤੋਂ ਜਿਹੜੇ ਸਕੂਲ ਵੀ ਸ਼ੁਰੂ ਹੋ ਗਏ ਨੇ, ਕਲਾਸਾਂ ਵੀ ਸ਼ੁਰੂ ਹੋ ਗਈਆਂ ਨੇ। ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਵੀ ਉਦੋਂ ਵੀ ਘੱਟ ਆਮਦ ਹੋ ਰਹੀ ਹੈ, ਵੀ ਸਾਨੂੰ ਲੱਗਦਾ ਵੀ ਬਹੁਤ ਸੱਟ ਜਿਹੜੀ ਹੈ ਕਿ ਆਰਥਿਕ ਤੌਰ ਤੇ ਯੂਨੀਵਰਸਿਟੀਜ਼ ਨੂੰ ਵੱਜ ਸਕਦੀ ਆ।
ਹਾਂ
ਸੋ ਉਹਦਾ ਜੇ ਉਦੋਂ ਉਹਨਾਂ ਨੇ ਫੀਡਬੈਕ ਲਿਆ ਤਾਂ ਫੀਡਬੈਕ ਇਹ ਸੀਗਾ ਵੀ ਇਸ ਕਰਕੇ ਘੱਟ ਆ ਰਹੇ ਨੇ ਕਿ ਕਿਉਂਕਿ ਇਸ ਵਕਤ ਕੋਈ ਜਿਹੜੀ ਸਥਿਰ ਸਥਿਰਤਾ ਜਿਹੜੀ ਉਹ ਨਜ਼ਰ ਨਹੀਂ ਆ ਰਹੀ, ਕੋਈ ਭਰੋਸਾ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ ਵੀ ਫਿਊਚਰ ਤੇ ਸਾਡਾ ਕੈਨੇਡਾ ਕੀ ਬਣੇਗਾ, ਕਿਉਂਕਿ ਲਗਾਤਾਰ ਕਾਨੂੰਨ ਚੇਂਜ ਹੋ ਰਹੇ ਨੇ।
ਹੂੰ ਹੂੰ
ਅੱਜ ਹੁਣ ਮੈਂ ਇੱਥੇ ਕਹਿ ਦੇਵਾਂ ਕਿ ਨਹੀਂ ਆ ਜਾਓ ਜੀ ਕੋਈ ਨਾ, ਜਿਹੜਾ ਆ ਗਿਆ ਉਹਨੂੰ ਪੀਆਰ ਮਿਲ ਜਾਊਗੀ, ਤੇ ਕੱਲ੍ਹ ਨੂੰ ਕਾਨੂੰਨ ਕੁਝ ਹੋਰ ਬਣ ਜਾਵੇ, ਹੁਣ ਤਾਂ ਨਜ਼ਰ ਹੀ ਆ ਰਿਹਾ ਸਾਰਿਆਂ ਨੂੰ।
ਹਾਂ
ਸੋ ਇਸ ਕਰਕੇ ਗਿਣਤੀ ਘਟ ਰਹੀ ਆ।
ਹਾਂ
ਸੋ ਇਹ ਕੋਈ ਕੁਛ ਨਹੀਂ ਇਸ ਵਕਤ ਮੈਨੂੰ ਲੱਗਦਾ ਕੋਈ ਕਹਿ ਸਕਦਾ, ਖਾਸ ਤੌਰ ਤੇ ਅਸੀਂ ਇੱਥੇ ਬਹਿ ਕੇ ਤਾਂ ਬਿਲਕੁਲ ਨਹੀਂ ਕਹਿ ਸਕਦੇ ਵੀ ਆ ਜਾਓ ਵੀ ਤੁਸੀਂ ਕੋਈ ਨਾ, ਤਾਂ ਜਿਹੜਾ ਆ ਗਿਆ ਉਹਦਾ ਸਿਕਿਉਰ ਹੋਊਗਾ।
ਹਾਂ
ਸੋ ਇਹ ਡਿਪੈਂਡ ਕਰਦਾ ਕਿ ਉਸ ਮੌਕੇ ਤੇ, ਕਿਉਂਕਿ ਹੁਣ ਜਿਹੜੇ ਮਾਹਰ ਨੇ ਉਹ ਲਗਾਤਾਰ ਇਹ ਚਰਚਾ ਕਰ ਰਹੇ ਨੇ ਕਿ ਜਿਹੜਾ ਇਸ ਵਕਤ ਇਹ ਇੰਨੇ ਜ਼ਿਆਦਾ ਛੇਤੀ ਛੇਤੀ ਐਲਾਨ ਹੋ ਰਹੇ ਨੇ, ਇਹ ਆਪਣੀ ਇੱਕ ਰੇਟਿੰਗ ਸੁਧਾਰਨ ਲਈ ਵੀ ਮੌਜੂਦਾ ਸਰਕਾਰ ਕਰ ਰਹੀ ਹੈ, ਕਿਉਂਕਿ ਅਗਲੇ ਸਾਲ ਇਲੈਕਸ਼ਨ ਨੇ, ਸੋ ਇਹ ਇੱਕ ਤਰ੍ਹਾਂ ਦਾ ਇਲੈਕਸ਼ਨ ਦੀ ਵੀ ਤਿਆਰੀ ਚੱਲ ਰਹੀ ਹੈ।
ਹਾਂ। ਹੂੰ। ਇਹ ਇਲੈਕਸ਼ਨ ਤੋਂ ਬਾਅਦ ਲੱਗਦਾ ਕੋਈ ਮਾਹੌਲ ਚੇਂਜ ਹੋਏਗਾ? ਕਿਉਂਕਿ ਬਹੁਤ ਸਾਰੇ ਪ੍ਰੋਪਾਗੈਂਡੇ ਵੀ ਘੜੇ ਜਾਂਦੇ ਨੇ ਜਦੋਂ ਚੋਣਾਂ ਹੁੰਦੀਆਂ ਨੇ। ਕੀ ਮਾਹਰ ਕੀ ਕਰਦੇ ਨੇ ਕਿ ਇਹ ਇਲੈਕਸ਼ਨ ਦੇ ਕਰਕੇ ਅਜਿਹੇ ਫੈਸਲੇ ਹੋ ਰਹੇ ਨੇ ਕਿ ਜਾਂ ਫਿਰ ਇਹ ਪਰਮਾਨੈਂਟ ਰਹਿਣਗੇ ਇਹ?
ਪਰਮਾਨੈਂਟ ਤਾਂ ਨਹੀਂ ਕੁਛ ਨਹੀਂ ਜੀ, ਕਿਉਂਕਿ ਕੋਵਿਡ ਤੋਂ ਪਹਿਲਾਂ ਕੁਝ ਹੋਰ ਤਰ੍ਹਾਂ ਦੇ ਥੋੜਾ ਸਿਸਟਮ ਚੱਲਦਾ ਸੀ। ਕੋਵਿਡ ਦੇ ਦੌਰਾਨ ਜਦੋਂ ਲੋੜ ਪਈ ਤਾਂ ਬਹੁਤ ਪੁਆਇੰਟ ਵੀ ਥੱਲੇ ਆ ਗਏ ਸੀਗੇ, ਬਹੁਤ ਕੁਝ ਹੋਇਆ, ਤੇ ਹੁਣ ਥੋੜੀ ਸਮਾਂ ਬਦਲ ਗਿਆ, ਮਾਹੌਲ ਕੁਝ ਹੋਰ ਬਣ ਗਿਆ ਤੇ ਹੁਣ ਕੁਛ ਤਾਂ ਕੁਛ ਹੋ ਗਿਆ।
ਹੂੰ।
ਸੋ ਇਲੈਕਸ਼ਨ ਤੋਂ ਬਾਅਦ ਜਿਵੇਂ ਮੰਨ ਲਓ ਕਿ ਸਰਕਾਰ ਜੇ ਇਹੀ ਰਹਿੰਦੀ ਆ ਤਾਂ ਹੋ ਸਕਦਾ ਵੀ ਪਤਾ ਨਹੀਂ ਉਸ ਤੋਂ ਬਾਅਦ ਕੀ ਹੋਊਗਾ, ਮਾਹੌਲ ਕੀ ਬਣਦਾ।
ਹਾਂ। ਹੂੰ।
ਡਿਪੈਂਡ ਇਹ ਵੀ ਕਰਦਾ ਕਿ ਕੈਨੇਡਾ ਆਪਣੇ ਜਿਹੜਾ ਰਸੈਸ਼ਨ ਤੋਂ ਕਿੰਨੀ ਛੇਤੀ ਰਿਕਵਰ ਕਰਦਾ ਆ।
ਹੂੰ।
ਸੋ ਇਹਦੇ ਵਿੱਚ ਇਹ ਵੀ ਹੈ ਕਿ ਜੇਕਰ ਸਰਕਾਰ ਬਦਲਦੀ ਆ ਤਾਂ ਜਿਹੜੇ ਪੀਅਰ ਪੋਲੀਐਵ ਪ੍ਰਧਾਨ ਮੰਤਰੀ ਜਿਹੜੇ ਉਮੀਦਵਾਰ ਨੇ ਇਸ ਵਕਤ ਕੰਜ਼ਰਵੇਟਿਵ ਪਾਰਟੀ ਵੱਲੋਂ, ਉਹ ਕਹਿੰਦੇ ਵੀ ਜੇ ਮੈਂ ਪ੍ਰਧਾਨ ਮੰਤਰੀ ਬਣਿਆ ਤਾਂ ਇਹ ਗੱਲ ਪੱਕੀ ਆ ਵੀ ਜਿੰਨੇ ਹੁਣ ਲੋਕ ਆਉਂਦੇ ਨੇ ਇਸ ਤੋਂ ਘੱਟ ਆਉਣਗੇ।
ਹੂੰ। ਰਾਈਟ।
ਕਹਿੰਦੇ ਅਸੀਂ ਉਹ ਲਿਆਵਾਂਗੇ ਜਿਹੜੇ ਲੀਗਲ ਵੇ ਨਾਲ ਆਉਣਗੇ, ਪੜ੍ਹੇ ਲਿਖੇ ਹੋਣਗੇ ਤੇ ਕੈਨੇਡਾ 'ਚ ਕੰਮ ਕਰਨਗੇ, ਜਿਹੜੀਆਂ ਕੈਨੇਡਾ ਦੀਆਂ ਦੋ ਅਫੀਸ਼ੀਅਲ ਲੈਂਗੁਏਜ ਨੇ ਉਹਨਾਂ 'ਚ ਇੱਕ ਜਾਣਦੇ ਹੋਣਗੇ।
ਹਾਂ। ਹੂੰ।
ਸੋ ਇਹ 'ਚ ਕੋਈ ਸ਼ੱਕ ਨਹੀਂ ਵੀ ਨੰਬਰ ਤਾਂ ਘਟਣਗੇ, ਪਰ ਇਸ ਵਕਤ ਅਸੀਂ ਇੱਥੇ ਬਹਿ ਕੇ ਇੱਦਾਂ ਦੀ ਕੋਈ ਐਡਵਾਈਸ ਨਹੀਂ ਦੇ ਸਕਦੇ ਵੀ ਹਾਂ ਵੀ ਤੁਸੀਂ ਆ ਜਾਓ, ਤੁਸੀਂ ਇਸ ਪ੍ਰੋਵਿੰਸ 'ਚ ਆ ਜਾਓ ਜਾਂ ਇਸ 'ਚ ਆ ਜਾਓ।
ਹਾਂ। ਹੂੰ।
ਹੁਣ ਤਾਂ ਸਾਰੀਆਂ ਪ੍ਰੋਵਿੰਸਸ ਵਿੱਚ ਲਗਾਤਾਰ ਜਿਹੜੇ ਆ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਜਿਹੜੇ ਕਾਨੂੰਨ ਆ ਉਹ ਚੇਂਜ ਹੋ ਰਹੇ ਨੇ।
ਹਾਂ। ਹੂੰ ਮਨਦੀਪ ਜੀ, ਜਿਵੇਂ ਤੁਸੀਂ ਡਾਟਾ ਸ਼ੇਅਰ ਕੀਤਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਗਿਆਰਾਂ ਲੱਖ ਦੇ ਕਰੀਬ ਸੀਗੇ ਸਟੂਡੈਂਟ ਇੱਥੇ ਆਏ, ਇਸ ਵਾਰ ਇਹਨਾਂ ਨੇ ਕੈਪਿੰਗ ਕਰਤੀ ਹੋਈ ਹੈ। ਇਹ ਜਿਹੜੇ ਸਟੂਡੈਂਟ ਦਾ ਡਾਟਾ ਘਟਿਆ ਜਾਂ ਜਿਹੜੀ ਗਿਣਤੀ ਘਟੀ ਹੈ, ਇਹ ਕੈਨੇਡਾ ਸਰਕਾਰ ਦੇ ਜਿਹੜੇ ਫੈਸਲੇ ਲਏ ਜਾ ਰਹੇ ਨੇ ਉਹਨਾਂ ਦੇ ਡਰ ਕਾਰਨ ਹੀ ਸਟੂਡੈਂਟ ਕੈਨੇਡਾ ਵਾਲੇ ਪਾਸੇ ਨੂੰ ਹੁਣ ਨਹੀਂ ਆ ਰਹੇ ਕਿ ਜਾਂ ਫਿਰ ਸਖਤੀ ਹੋ ਜੀ ਜਾਂ ਰਿਫਿਊਜ਼ਲਾਂ ਵੱਧ ਦੇਣੀਆਂ ਸ਼ੁਰੂ ਕਰਤੀਆਂ?
ਬਿਲਕੁਲ, ਇੱਕ ਤਾਂ ਜਿਹੜਾ ਸੀਗਾ ਦੋ ਹਜ਼ਾਰ ਤੇਈ ਦਾ ਡਾਟਾ ਸੀ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਦਸ ਲੱਖ ਤੋਂ ਵੱਧ, ਦਸ ਲੱਖ ਨੱਬੇ ਹਜ਼ਾਰ ਸਮਥਿੰਗ ਜਿਹੜੇ ਸੀ ਉਹ ਸਟੱਡੀ ਪਰਮਿਟ ਜਾਰੀ ਕੀਤੇ ਗਏ ਸੀਗੇ, ਚਾਹੇ ਜਿਹੜੇ ਕੈਨੇਡਾ ਦੇ ਅੰਦਰ ਜਾਰੀ ਕੀਤੇ ਗਏ ਜਾਂ ਕੈਨੇਡਾ ਦੇ ਬਾਹਰੋਂ ਬਹੁਤੀ ਤੌਰ ਤੇ ਲੋਕ ਜਿਹੜੇ ਆਏ ਸੀਗੇ, ਅੰਦਰ ਤਾਂ ਘੱਟ ਹੀ ਰੀਨਿਊ ਹੁੰਦੇ ਨੇ।
ਹੂੰ।
ਪਰ ਇਸ ਸਾਲ ਜਿਹੜਾ ਇਹਨਾਂ ਨੇ ਕੈਪ ਕਰਤਾ ਸੀ, ਜਨਵਰੀ ਵਿੱਚ ਅਨਾਉਂਸ ਕੀਤਾ ਸੀ ਵੀ ਪੈਂਤੀ ਫੀਸਦੀ ਜਿਹੜਾ ਕੈਪ ਲਾਇਆ ਗਿਆ ਸੀ ਵੀ ਹੁਣ ਸਿਰਫ ਤਿੰਨ ਲੱਖ ਚੌਂਹਠ ਹਜ਼ਾਰ ਹੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਜਾਂ ਸਟੱਡੀ ਪਰਮਿਟ ਹੈ ਉਹ ਜਾਰੀ ਕੀਤੇ ਜਾਣਗੇ। ਤੇ ਉਹਦੇ ਵਿੱਚ ਜਿਹੜੀ ਸੂਬੇ ਨੇ, ਪ੍ਰੋਵਿੰਸਸ ਨੇ, ਉਹਨਾਂ ਨੂੰ ਅਧਿਕਾਰ ਦੇ ਦਿੱਤੇ ਗਏ ਸੀ ਕਿ ਜਿੰਨੇ ਕੁ ਤੁਹਾਨੂੰ ਚਾਹੀਦੇ ਆ ਤੁਸੀਂ ਉਨੇ ਕੁ ਲੈਟਰ ਜਾਰੀ ਕਰ ਦਿਓ ਤੇ ਉਨੇ ਕੁ ਅਸੀਂ ਵੀਜ਼ੇ ਦਿਆਂਗੇ।
ਹੂੰ। ਹੂੰ।
ਇਹ ਜਿਹੜੀ ਸੀ ਡੀਲ ਹੋਈ ਸੀ ਉਸ ਵਕਤ ਸਰਕਾਰ ਦੀ। ਸੋ ਹੁਣ ਓਨੇ ਤਾਂ ਚਲੋ ਆਉਣੇ ਹੀ ਸੀਗੇ, ਪਰ ਹੁਣ ਜੋ ਜੋ ਯੂਨੀਵਰਸਿਟੀਜ਼ ਦਾ ਜਿਹੜਾ ਮੈਂ ਡਾਟਾ ਸ਼ੇਅਰ ਕੀਤਾ ਤੁਹਾਡੇ ਨਾਲ, ਡਾਟਾ ਹਾਲੇ ਉਹਨਾਂ ਨੇ ਨਹੀਂ ਦਿੱਤਾ ਕੋਈ।
ਹਾਂ।
ਕਹਿੰਦੇ ਵੀ ਇੱਕ ਦੋ ਮਹੀਨੇ ਲੰਘ ਜਾਣ ਦਿਓ, ਕਲਾਸਾਂ ਪ੍ਰੋਪਰਲੀ ਸ਼ੁਰੂ ਹੋ ਲੈਣ ਦਿਓ, ਫਿਰ ਅਸੀਂ ਦੱਸਾਂਗੇ ਵੀ ਕਿੰਨੇ ਕੁ ਨੰਬਰ ਆਏ ਆ।
ਹਾਂ। ਹੂੰ।
ਪਰ ਉਹ ਕਹਿੰਦੇ ਵੀ ਸਾਨੂੰ ਇਹ ਡਰ ਆ ਵੀ ਜਿਹੜਾ ਇਸ ਵਕਤ ਦੱਸਿਆ ਜਾ ਰਿਹਾ ਡਾਟਾ ਵੀ ਤਿੰਨ ਲੱਖ ਚੌਂਹਠ ਹਜ਼ਾਰ ਸਟੱਡੀ ਪਰਮਿਟ ਐਕਟ ਜਾਰੀ ਹੋਣੇ ਆ।
ਹੂੰ।
ਸੋ ਉਹਨਾਂ ਨੂੰ ਲੱਗਦਾ ਵੀ ਇਸ ਸਾਲ ਉਦੋਂ ਵੀ ਘੱਟ ਆਉਣਗੇ ਸ਼ਾਇਦ। ਸੋ ਇਸੇ ਕਰਕੇ ਹੀ ਆ ਵੀ ਜਿਹੜੀਆਂ ਲਗਾਤਾਰ ਪਾਲਿਸੀ ਚੇਂਜ ਹੋ ਰਹੀਆਂ ਨੇ, ਜੋ ਸਖਤੀ ਦਾ ਰੌਲਾ ਪੈ ਰਿਹਾ, ਸਖਤੀ ਹੋ ਵੀ ਰਹੀ ਆ, ਉਹਦਾ ਅਸਰ ਸਾਰੀ ਦੁਨੀਆ ਤੇ ਹੋ ਰਿਹਾ, ਕਿਉਂਕਿ ਇਹ ਇੰਟਰਨੈਸ਼ਨਲ ਸਟੂਡੈਂਟ ਸਿਰਫ ਇਕੱਲੇ ਪੰਜਾਬ ਜਾਂ ਭਾਰਤ ਤੋਂ ਨਹੀਂ ਆਉਂਦੇ, ਚੀਨ ਤੋਂ ਬਹੁਤ ਵੱਡੀ ਗਿਣਤੀ ਚ ਆਉਂਦੇ ਆ, ਹੋਰ ਅਫਰੀਕੀ ਮੁਲਕਾਂ ਚੋਂ, ਪਾਕਿਸਤਾਨ ਜਾਂ ਹੋਰ ਸਾਰੇ ਮੁਲਕਾਂ ਤੋਂ ਇੱਥੇ ਆਉਂਦੇ ਨੇ, ਯੂਰਪ ਤੋਂ ਵੀ ਆਉਂਦੇ ਨੇ। ਸੋ ਇਹ ਫਰਕ ਸਾਰੇ ਕਿਤੇ ਪਿਆ।
ਮਨਦੀਪ ਜੀ, ਇੱਕ ਮੌਜੂਦਾ ਹਾਲਾਤਾਂ ਦੇ ਹਿਸਾਬ ਦੇ ਨਾਲ ਇੱਕ ਸਲਾਹ ਦੇ ਦਿਓ ਪੰਜਾਬ ਦੇ ਲੋਕਾਂ ਨੂੰ ਜਿਹੜੇ ਵਿਜ਼ਟਰ ਵੀਜ਼ੇ ਦੇ ਉੱਪਰ ਜਾ ਕੇ ਕੈਨੇਡਾ ਦੇ ਵਿੱਚ ਭਵਿੱਖ ਬਣਾਉਣ ਦਾ ਸੋਚ ਰਹੇ ਨੇ ਜਾਂ ਸੋਚ ਰਹੇ ਨੇ ਕਿ ਉੱਥੇ ਜਾ ਕੇ ਐਲਐਮਆਈ ਲੈ ਲਾਂਗੇ, ਇਸ ਵੇਲੇ ਉਹਨਾਂ ਨੂੰ ਕਿਹੋ ਜਿਹਾ ਫੈਸਲਾ ਲੈਣਾ ਚਾਹੀਦਾ, ਆਉਣਾ ਚਾਹੀਦਾ ਵਿਜ਼ਟਰ ਦੇ ਵੀਜ਼ੇ ਦੇ ਉੱਪਰ ਕਿ ਜਾਂ ਫਿਰ ਵੇਟ ਕਰਨੀ ਚਾਹੀਦੀ ਹੈ ਜੇ?
ਵਿਜ਼ਟਰ ਵੀਜ਼ੇ ਦੀ ਰਿਫਿਊਜ਼ਲ ਇਸ ਵਕਤ ਬਹੁਤ ਵੱਡੇ ਪੱਧਰ ਤੇ ਆ ਰਹੀ ਆ, ਔਰ ਵੈਸੇ ਵੀ ਜੇ ਵਿਜ਼ਟਰ ਵੀਜ਼ੇ ਉੱਤੇ ਤੁਸੀਂ ਆ ਕੇ ਇਸ ਵਕਤ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਵਿਜ਼ਟਰ ਵੀਜ਼ੇ ਤੇ ਆਏ ਜਿਨ੍ਹਾਂ ਨੇ ਸੋਚਿਆ ਸੀਗਾ ਵੀ ਅਸੀਂ ਆ ਕੇ ਇੱਥੇ ਆਪਣਾ ਕੰਮਕਾਰ ਸੈੱਟ ਕਰ ਲਾਂਗੇ, ਉਹ ਬਹੁਤ ਵੱਡੇ ਜਿਹੜੇ ਸ਼ੋਸ਼ਣ ਦਾ ਸ਼ਿਕਾਰ ਵੀ ਹੋਏ ਨੇ। ਇੱਥੇ ਐਲਐਮਆਈ ਫਰਾਡ ਦਾ ਬਹੁਤ ਜ਼ਿਆਦਾ ਚਰਚਾ ਹੋ ਰਹੀ ਆ, ਪੰਜਾਹ ਹਜ਼ਾਰ, ਸੱਤਰ ਸੱਤਰ ਹਜ਼ਾਰ, ਚਾਲੀ ਚਾਲੀ ਹਜ਼ਾਰ ਇਸ ਭਾਅ ਜਿਹੜੇ ਐਲਐਮਆਈ ਇੱਥੇ ਵਿਕੀਆਂ ਨੇ। ਸੋ ਵਿਜ਼ਟਰ ਵੀਜ਼ੇ ਵਾਲਾ ਸਮਾਂ ਤਾਂ ਮੈਨੂੰ ਲੱਗਦਾ ਜੀ ਲੱਦ ਗਿਆ ਹੁਣ। ਉਹ ਹਾਲੇ ਤੱਕ ਫਿਲਹਾਲ ਦੀ ਘੜੀ ਵਿੱਚ ਤਾਂ ਇਸ ਤਰੀਕੇ ਦੀ ਵੈਸੇ ਵੀ ਸਲਾਹ ਨਹੀਂ ਦਿੱਤੀ ਜਾ ਸਕਦੀ ਕਿ ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਆ ਰਹੇ ਹੋ ਤਾਂ ਫਿਰ ਤਾਂ ਵਿਜ਼ਿਟ ਕਰਨਾ ਹੀ ਬਣਦਾ। ਵਰਕ ਪਰਮਿਟ ਤੇ ਵੀ ਹਾਲੇ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ, ਅਪਲਾਈ ਕੀਤਾ ਜਾ ਸਕਦਾ, ਕਿਉਂਕਿ ਕੈਟਾਗਰੀ ਬੇਸਡ ਜਿਹੜੇ ਆ ਉਹ ਇਸ ਵਕਤ ਡਰਾਅ ਆ ਰਹੇ ਨੇ ਤੇ ਕੈਟਾਗਰੀ ਬੇਸਡ ਹੀ ਕੰਮ ਜਿਹੜੇ ਹੁਣ ਸੱਦੇ ਜਾਣੇ ਨੇ, ਉਹ ਵੀ ਸਕਿੱਲ ਦੇ ਵਿੱਚ। ਸੋ ਉੱਦਾਂ ਦੀ ਕੋਈ ਸਕਿੱਲ ਡਿਵੈਲਪ ਕਰਕੇ ਜ਼ਰੂਰ ਟਰਾਈ ਕੀਤੀ ਜਾ ਸਕਦੀ ਹੈ, ਪਰ ਹੁਣ ਜਿਹੜੇ ਜਗਾੜੂ ਰਸਤੇ ਨੇ ਉਹ ਬੰਦ ਹੋ ਰਹੇ ਨੇ।
ਠੀਕ ਹੈ ਮਨਦੀਪ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।